ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। 4 ਆ ਬਾਈ ਤਾਜ਼ੀਆਂ ਸੂਈਆਂ ਤੇ 3 ਬਾਈ ਗੱਬਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਇਧਰੋਂ ਲਾ ਰਹੇ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਵੀਰੇ ਸਾਗਰ ਆ, ਪਿੰਡ ਭਾਈਰਪੁਰ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ, ਇਧਰੋਂ ਸਲਾਪੁਰ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
90 239 76052।
ਠੀਕ ਹੈ ਬਾਈ।
ਇੱਕ ਗੱਲ ਹੋਰ ਬਈ, ਆਪਾਂ ਹਰ ਇੱਕ ਵੀਡੀਓ 'ਚ ਕਹਿਣਾ ਵੀ ਆਹ ਬੈੜ ਆਪਣੇ ਕੋਲ ਸੂੰਗਾ ਵਾ, ਉਹ ਬੈੜ ਵੀ ਆਪਣੇ ਕੋਲ ਸੂਈ, ਜੇਰ ਦੀ ਵੀਡੀਓ, ਇਹਦੀ ਵੀ ਜੇਰ ਦੀ ਵੀਡੀਓ।
ਹੂੰ ਹੂੰ
ਠੀਕ ਆ, ਬਾਕੀ ਵਾਲਾ ਸੂੰਗਾ ਲਾਈਆਂ ਜਿਹੜਾ ਨਿਰਖ ਪਰਖ ਕੇ ਲੈ ਜਾ ਬੰਦਾ, ਇਥੋਂ ਪਾਸ ਕਰਕੇ ਭਾਵੇਂ ਚੋ ਕੇ ਲੈ ਯਾਰ, ਜਿਵੇਂ ਮਰਜੀ, ਵੀ ਬਾਅਦ ਚ ਲਾਂਭਾ ਨਾ ਦੇਵੇ, ਨਾ ਆਪਾਂ ਕਿਸੇ ਨੂੰ ਦਿੱਤਾ ਨਾ ਲੈਣਾ ਬਈ ਯਾਰ।
ਠੀਕ ਹੈ। ਹੂੰ
ਠੀਕ ਆ, ਆਪਦੀ ਸਾਰੀ ਤਸੱਲੀ ਕਰਕੇ ਲੈ ਜਾਵੇ।
ਠੀਕ ਹੈ ਬਾਈ।
ਜਿਹਨੇ ਆਨਲਾਈਨ ਮੰਗਾਉਣੀ ਆਵਦੇ ਘਰੇ ਉੱਤਰਦੀ ਥਣ ਪਾਸ ਕਰ ਲੇ।
ਠੀਕ ਹੈ ਬਾਈ।
ਠੀਕ ਹੈ ਨਾ।
ਵੀਰੇ ਪਹਿਲੇ ਨੰਬਰ ਵਾਲੀ ਕਿਹੜਾ ਸੂਆ ਸੂਈ ਹੈ?
ਬਾਈ ਪਲੂਣ ਵੱਛੀ ਆ, ਕੱਲ ਸ਼ਾਮ ਨੂੰ ਸੂਈ ਆ, ਬਹੁਤ ਟੌਪ ਕਲਾਸ ਐਰਸ਼ਾਇਰ ਵੱਛੀ ਦਿੱਤੀ ਇਹਨੇ।
ਐਰਸ਼ਰ ਦੀ ਬੱਚੀ ਦਿੱਤੀ ਬਾਈ।
ਹਾਂ, ਚਾਰ ਦੰਦ ਆਪ ਮੂੰਹੋਂ ਵੱਛੀ ਦੇਖ
ਚਾਰ ਦੰਦ ਆਪ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ।
ਲੈ,
ਐਰਸ਼ਰ ਬਰੀਡ ਆ, ਮੰਗ ਫੁੱਲ ਆ ਬਾਈ, ਕਿਆ ਬਾਤ ਆ।
ਵੱਛੀ ਆਪ ਵੀ ਐ ਸਿੱਧੀ ਪੈਂਦੀ ਆ ਤੇ ਆ ਮੂੰਹ ਮਾ ਦੇਖ ਲੈ, ਫੁੱਲ ਕਾਦਾ ਠੰਡੀ ਸੀਲ ਦੇਖ ਡਾਕਟਰ, ਥਣ ਕਿਹੋ ਜਿਹਾ ਲੱਗਿਆ, ਥਣ ਲੇਵਾ ਦੇਖ ਕੇ ਜਿਹਦਾ ਮੂਹਰੋਂ
ਠੀਕ ਆ, ਫੇਸ ਬੜਾ ਪਿਆਰਾ ਹਨਾ। ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਆਰਡਰ ਦੇ ਪਹਿਲਾਂ ਪਛਾਂ ਤੋਂ ਆਰਡਰ ਦੇਖ ਕਰਵਾਉਣੇ ਬਈ, ਕਿਆ ਬਾਤ ਆ।
ਕਿੰਨਾ ਚੜਾਈ ਵਾਲਾ ਲੇਵਾ ਬਈ, ਪਲੂਣ ਨੂੰ ਇਹ ਲੇਵਾ ਨਹੀਂ ਲੱਗਦਾ ਲੈ,
ਲੇਵੇ ਦੀ ਕੁਆਲਿਟੀ ਬੜੀ ਚੰਗੀ ਹੈ। ਕਿਆ ਬਾਤ ਆ ਬਈ, ਕੱਲਾ ਕੱਲਾ ਥਣ।
ਮਗਰ ਮੂਹਰਾ ਲੇਵਾ ਬਈ, ਮੂਹਰੇ ਵੀ ਉਦੋਂ ਜ਼ਿਆਦਾ ਲੇਵਾ ਲੈ।
ਕਿਆ ਬਾਤ ਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਸੋਹਣੀ ਸੁਨੱਖੀ ਅੰਤ ਹੀ ਕੋਈ ਨਹੀਂ ਬੱਚੇ, ਸਾਰੇ ਮੁੱਕੇ ਪਏ ਸੋਹਣੀ ਸੁਨੱਖੀ ਦੇ।
ਸਹੀ ਗੱਲ ਆ ਬਾਈ ਹਨਾ।
ਲੈ ਫਾੜੀ ਵਾਲਾ ਲੇਵਾ, ਦੁੱਧ ਦੇ ਦੇ 21-22 ਕਿਲੋ ਪਲੂਣ ਬੱਚੀ ਹਾਂ ਲੈ
ਠੀਕ ਆ ਬਾਈ, ਆਰਡਰ ਬਹੁਤ ਚੰਗਾ ਬਈ। ਲੈ ਕਿਆ ਬਾਤ ਆ, ਕੁਆਲਿਟੀ ਬੜੀ ਚੰਗੀ ਆ, ਨਾੜਾ ਨੂੜਾ ਫੁੱਲ ਚੰਗੀ ਆ, ਮੋਟੇ ਵਾਲਾ।
ਨਾਲ ਉੜਾ ਦੇਖ ਕੇ ਇਹ ਜਿਹੀਆਂ ਆਉਂਦੀਆਂ। ਥਣ ਵੀ ਮੁੱਠੀ ਵਾਲਾ, ਛੋਟਾ ਹਾੜਾ ਨਹੀਂ, ਵੱਡੀ ਵੱਡੀ ਐ ਨੀ, ਛੋਟੀ ਜੀ ਆ।
ਠੀਕ ਆ ਬਾਈ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ।
ਸੋਹਣੀ ਸੁਨੱਖੀ ਦੇਖ ਡਾਕਟਰ,
ਖੈਰ ਬੈੜ ਵੀ ਚੰਗੀ ਆ, ਦੰਦਾਂ 'ਚ ਬੈੜ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ।
ਥਣ ਲੇਵਾ ਨਹੀਂ ਆਇਆ ਜਿਆਦਾ ਬੱਚੀ ਨੂੰ ਲੱਗਿਆ ਡਾਕਟਰ।
ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਕਰਮਾਂ ਦਾ ਫੁੱਲ ਚੰਗਾ ਗਾ ਬਾਈ।
ਕੱਦ ਕੁੱਦ ਠੰਡੀ ਠੰਡੀ ਇੰਨੀ ਬੱਚੀ ਆਈ ਬਹਿ ਜੇ ਬੋਲਾ ਲੈ ਬਾਈ।
ਉਹ ਆਂਦੀਆਂ ਹੀ ਬਾਜਾ ਬਾਈ ਕਹਿੰਦਾ ਕਹੀਂ ਨਹੀਂ ਗਾ।
ਲੈ ਲੇਵਾ ਦੇਖ ਡਾਕਟਰ ਕਿਹੋ ਜਿਹਾ ਲੱਗੇ ਬੱਚੀ ਨੂੰ ਅੱਗੇ ਪਿੱਛੇ ਦਾ।
ਕਿਆ ਕਿਆ ਬਾਤ ਆ, ਲੇਵੇ ਦੀ ਕੁਆਲਿਟੀ ਲੈ ਬਾਈ, ਉਹ ਇੱਥੇ ਚੋਈ ਚੱਲ ਬਾਈ ਕਹਿੰਦਾ ਕੋਈ
ਚਵਾਈ ਚੂਈ ਤਾਂ ਇੰਨੀ ਚੰਗੀ ਆ, ਭਾਵੇਂ ਇੱਥੇ ਬਹਿ ਕੇ ਧਾਰਾ ਮਾਰ ਲੈ। ਆਏ ਨੀ ਆਪਾਂ ਅੰਦਰ ਬੱਚੇ ਦੇ ਲਾ ਕੇ ਮਾਰ ਦਾਂਗੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ।
ਪੱਬ ਨਹੀਂ ਹੋਣੇ, ਜਿੱਥੇ ਮਰਜ਼ੀ ਖੜਾ ਕੇ ਚੋਲੇ ਉਹਦਾ।
ਮੁੱਲ ਕੀ ਹੈ ਵੀਰੇ ਜਾਇਜ਼?
ਬਈ ਮੁੱਲ ਜਾਇਜ਼ ਹੀ ਨੇ, 77,000 ਰੁਪਿਆ ਰੇਟ ਆ।
77,000 ਰੁਪਇਆ, ਮਾਨਤਾਨ ਹੋ ਜੂ।
ਹਾਂ ਮਾੜਾ ਮੋਟਾ ਕਰ ਰਹੇ, ਬੱਚੀ ਪੂਰੀ ਟੌਪ ਕਲਾਸ ਆ ਬਾਈ ਯਾਰ।
77,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਗਰ ਬੱਚੀ ਬਹੁਤ ਚੰਗੀ ਆ।
ਸੂਈ ਸਵਾਈ ਆ ਵੈੜ, ਵੈੜ ਬਹੁਤ ਚੰਗੀ ਆ ਬਾਈ, ਕੱਦ ਚੰਗਾ, ਰੰਗ ਰੂਪ।
ਲੈ ਦੁੱਧ ਵਾਲੀ ਬੱਚੀ ਆ ਬਾਈ ਲੈ।
ਲੈ ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ ਆ ਬਾਈ।
ਜਗਾੜ ਦੇ ਬਾਹਲਾ ਚੰਗਾ ਥਾਂ ਲਿਆ ਬਾਈ।
ਬਾਕੀ ਚਵਾਈ ਦਿਖਾ ਦਿਆਂਗੇ, ਚੂਣ ਬੜਾ ਚੰਗਾ ਹਨਾ।
ਲੈ
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਬਈ,
ਚਵਾਈ ਚਵੂਈ ਤਾਂ ਇੱਕ ਨੰਬਰ ਆ, ਪਛਾਣ ਦੀ ਚੈੱਕ ਕਰਵਾਉਂਦੇ ਚਵਾਈ ਦੇ। ਚੂਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਕਿਆ ਬਾਤ, ਚਵਾਈ ਬੜੀ ਚੰਗੀ ਆ ਹਨਾ।
ਬਾਹਲੀ ਚੰਗੀ ਡਾਕਟਰ ਲੈ।
ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਆਪਣਾ ਬੱਚਾ ਵੀ ਨਹੀਂ ਲਾਇਆ ਜੇ ਪਸਮਾ ਕੇ ਮਾਰੇ ਕਿਸੇ ਜੇ ਪਸਮਾ ਛੱਡਦੀ ਬੱਚੀ ਕੋਈ ਵੀ ਮਾਰ ਦਿੰਦਾ ਨਾ।
ਸਹੀ ਗੱਲ ਆ।
ਦੁੱਧ ਦੇ ਦੂ 21-22 ਕਿਲੋ ਬੱਚੀ ਪਲੂਣੀ।
ਠੀਕ ਆ ਬਾਈ, ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 2 ਨੰਬਰ ਠੀਕ
ਇਹ ਜਰਸੀ ਸੁਬਾਹ ਸੂਈ ਇਹ ਜੀਰੋ ਪਈ ਸਾਰੀ ਬਈ।
ਜਰਸੀ ਆ, ਸੁਬਾਹ ਸੂਈ ਆ ਤੇ ਜੇਰ ਬਾਈ ਬੱਠਲ 'ਚ ਰੱਖੀ ਹੋਈ ਠਾ ਪਈ ਆ, ਕੰਪਲੀਟ ਆ ਹਨਾ ਜੇਰ।
ਆਪਣੇ ਕੋਲ 6 ਵਜੇ ਸੂਈ ਆ ਇਹ, ਜੇਰ ਜੂਰ ਦੀ ਕੰਪਲੀਟ ਆ ਫੁੱਲ। ਹਾਂ, ਇਹਦਾ 5 ਕਿਲੋ ਵਾਂਗੂ 4.5 5 ਕਿਲੋ ਬੋਲਾ ਕੱਢਿਆ ਵਾ, ਦੇਖ ਲਾ ਬਲ ਬੁਲ ਜਿਹੜਾ ਇਹਦਾ ਤਾਂ ਹੀ ਹੈ।
ਠੀਕ ਆ ਬਾਈ। ਠੀਕ ਆ,
ਥਣ ਦੇ ਕੇ ਜਾਂ ਬੱਚੀ ਨੂੰ ਲੱਗਿਆ ਠੰਡੀ ਸੀ, ਮਗਰ ਇਹਦੇ ਵੀ ਬੱਚੀ ਹੈ ਜਰਸੀ।
ਥਣ ਬੜਾ ਕਮਾਲ ਦਾ ਲੱਗਿਆ।
ਥਣ ਸੋਹਣਾ ਨਾਲ ਵਾਲਾ ਦੇਖੀ, ਵਜਨ ਫੁੱਲ ਆ ਬਾਹਰ ਥਣ ਲੇਵਾ ਦਿਖਾ ਦਿੱਤਾ ਦੇਖ ਡਾਕਟਰ।
ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਆਰਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁੱਦੇ ਵਾਲਾ ਥਣ ਲੱਗਿਆ।
ਲੈ ਥਣ ਗਏ ਜਾ ਨਾੜ ਨੂੜ ਕਿੰਨੀ ਮੋਟੀ ਹੁੰਦੀ ਆ। ਮਗਰ ਬੱਚੀ ਆ ਪੂਰੀ ਟੌਪ ਦੀ, ਐ ਨੀ ਗੱਲ ਆ ਰੰਗ ਦੀ ਲੈ।
ਕਿਆ ਬੱਚਾ ਬਹੁਤ ਚੰਗਾ ਨਾ ਮਗਰ, ਬੱਚੀ ਬਹੁਤ ਚੰਗੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਹਾਂ ਬੱਚੀ ਆ, ਵਜਨ ਬੂਜਨ ਬਹੁਤ ਚੰਗਾ, ਥਣ ਲੇਵਾ ਬਹੁਤ ਆ ਬੱਚੀ ਨੂੰ, ਸੋਹਣੀ ਸੁਨੱਖੀ ਆ, ਦੋਨੇ ਪਾਸੇ ਦਿਖਾ ਦੇ ਥਣ ਲੇਵਾ। ਲੈ ਦੁੱਧ ਪਲੂਣ ਦਾ 18 ਕਿਲੋ ਦੁੱਧ, ਨਾੜਾ ਨੂੜਾ ਦੇਖ ਡਾਕਟਰ ਕਿਹੋ ਜਿਹਾ ਪੰਗਾ।
ਕਿਆ ਬਾਤ, ਠੀਕ ਆ। ਨਾੜਾਂ ਫੁੱਲ ਚੰਗੀਆਂ, ਵੱਡੀ ਨਾੜ ਦੇਖ ਦੁੱਧ ਵਾਲੀ, ਕਿਆ ਬਾਤ ਆ।
ਹਾਂ
ਲੈ ਬਈ ਕੱਲਾ
ਚਵਾਈ ਚੂਈ ਆਪਾਂ ਧਾਰਾ ਮਾਰ ਕੇ ਬਾਹਲੀ ਨਹੀਂ ਆਇਆ ਚੰਗੀ ਆ, ਪਹਿਲਾਂ ਮਾਰਦੇ ਐ ਗੱਲ ਤੋਰਨ ਤੋਂ ਬੱਚੀ ਦੇ।
ਕੋਈ ਚੱਕਰ ਹੀ ਨਹੀਂ। ਚਵਾਈ ਚਵਾਈ ਬਾਈ ਕਹਿੰਦਾ ਨੰਬਰ 1, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਕਹਿੰਦੀ ਕੋਈ ਨਹੀਂ।
ਲੈ ਪੁੱਤ ਲੈ
ਚੂਣ ਬੜਾ
ਨਾ ਨਾ ਕਹਿਣ ਵਾਲੀ ਆਪਾਂ ਡਾਕਟਰ ਗਾਂ ਨਹੀਂ ਲੈਣੀ। ਲੈ
ਚਵਾਈ ਬੜੀ ਚੰਗੀ ਹੈ ਨਾ। ਲੈ ਜਿਵੇਂ ਮਰਜੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹੱਥ ਨਾਲ ਲਾਵੇ ਡਾਕਟਰ, ਇਹੀ ਚੋਈ ਵਾਲਾ
ਚੋਣ ਚਾਣ ਬਈ ਬਾਹਲਾ ਚੰਗਾ ਲੱਗਿਆ, ਕਿਆ ਬਾਤ ਆ। ਚਵਾਈ ਬਹੁਤ ਚੰਗੀ ਹੈ ਨਾ, ਇੱਕ ਨੰਬਰ ਆ।
ਇੱਕ ਨੰਬਰ ਹੋ ਡਾਕਟਰ ਥੱਲੇ ਦਾ ਲੈ ਥਣ ਲੈ, ਐ ਨੀ ਗੱਲ ਥਣ ਲਿਆ ਬਹੁਤ ਜ਼ਿਆਦਾ ਆ ਬੱਚੇ, ਵਜਨ ਵੀ ਫੁੱਲ ਆ, ਜਰਸੀ ਆਪ, ਬਾਕੀ ਦੁੱਧ ਫਾਇਰ ਵਾਲਾ ਦੇਣਾ ਇਹਨੇ ਨਾ,
ਲੈ ਲੈ ਕਿਆ ਬਾਤ। ਸਹੀ ਗੱਲ, ਸਹੀ ਗੱਲ ਆ। ਫੈਟ ਫੁੱਲ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ।
ਵਜਨ ਵਜਨ ਬਹੁਤ ਆ ਬੱਚੀ ਦਾ
ਫੇਸ ਦੇਖੋ, ਫੇਸ ਬੜਾ ਪਿਆਰਾ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ, ਤੋਹਫਾ ਹੀ ਆ ਗਰਮੀਆਂ ਦਾ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਕਰਮ ਵਾਲੀ ਫੁੱਲ ਚੰਗੀ, ਘਰੇ ਪੀਣ ਨੂੰ ਵੀ ਦੁੱਧ ਚੰਗਾ ਬਈ, ਐ ਨਹੀਂ ਪਤਲਾ ਜਿਹਾ ਦੁੱਧ ਹੋਊਗਾ।
ਬਾਈ, ਬਹੁਤ ਦੁੱਧ ਦੇਣਾ ਬੱਚੀ ਨੇ। ਲੈ ਵਜਨ ਵਾਲੀ ਛੋਟੀ ਛਾੜੀ ਨਾ ਮੰਨ ਕੇ ਜੀ ਕੋਈ ਉਹਲਾ। ਲੈ ਲੈ
ਸਹੀ ਗੱਲ ਆ ਬਈ। ਥਣ ਦੇਖੋ, ਲੈ ਥਣ ਬੜਾ ਕਮਾਲ ਦਾ, ਕਿਆ
ਠੰਡੀ ਸੀ ਲਾਈ ਬਹਿ ਕੇ ਚੋਲਾ, ਕੋਈ ਚੱਕਰ ਹੀ ਨਹੀਂ।
ਕਹਿੰਦੀ ਕੁਛ ਨਹੀਂ ਲੈ ਵੇੜ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਧਾਰਾਂ ਮਾਰਤੀਆਂ, ਕਿਹਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਨਾ ਨਾ ਜਿੱਥੋਂ ਹੀ ਮਰਜੀ ਚੋਲੇ ਅਗਲਾ ਯਾਰ।
ਮੁੱਲ ਕੀ ਅੱਜ ਹੈ?
ਮੁੱਲ 65 58,000 ਰੁਪਏ ਦੇ ਦਾਂਗੇ ਡਾਕਟਰ।
65,000 ਰੁਪਇਆ ਮੁੱਲ ਆ, 58,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਮੁੱਲ ਵੀ ਕਰਤਾ ਤੇ ਲੈਣ ਦੇਣ ਵੀ ਸੌਦੇ ਵਾਲਾ ਵੀ ਕੰਮ ਕਰਤਾ।
ਆਹ ਵਿੱਚ ਬੰਦੇ ਕਹੀ ਜਾਂਦੇ ਬਾਈ ਤੂੰ 58 ਮੰਗਿਆ ਸੀ, ਆਪਾਂ ਮੁੱਲ 65 ਆ ਲੈਣ ਦੇ ਬਾਈ ਨੇ ਬੁਝਾ ਤੇ ਕੱਦ ਫੁੱਲ ਹੋ ਡਾਕਟਰ, ਲੇਵਾ ਅੱਗੇ ਪਿੱਛੇ ਆ ਲੈ।
ਸਹੀ ਗੱਲ ਆ, ਕਿਆ ਬਾਤ।
ਲੈ ਕਿੱਥੋਂ ਲੇਵਾ ਦੇ ਲੈ ਸਟਾਰਟਿੰਗ ਉਹਨਾਂ ਹੀ ਮਗਰ ਉਹਨਾਂ ਹੀ ਮੂਹਰੇ ਆ।
ਸਹੀ ਗੱਲ, ਓਨਾ ਹੀ ਮੂਹਰੇ ਓਨਾ ਹੀ ਮਗਰ ਆ ਬਾਈ, ਕਿਆ ਬਾਤ।
ਅੱਗੇ ਵੀਰੇ 3 ਨੰਬਰ ਕਿਹੜਾ ਸੂਆ?
ਇਹਨੂੰ ਬਈ ਹੋ ਗਏ 6 ਦਿਨ ਸੂਈ ਨੂੰ ਬੈੜ ਨੂੰ।
ਠੀਕ ਆ।
ਠੀਕ ਆ, ਆਪਣੇ ਪਿੰਡ ਦੀ ਬੈੜ 15 ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ ਇਹਦੇ ਥੱਲੇ।
ਠੀਕ ਆ।
ਕੋਈ ਚਾਰ ਡੰਗ ਅਗਲਾ ਚੋ ਕੇ ਲੈ ਜਾ ਲੈ। ਲੇਵਾ ਦੇਖ ਇਹਦਾ ਡਾਕਟਰ ਕਿਹੋ ਜਿਹਾ,
ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ।
ਥਾਣ ਦਿਖਾ ਦੇ ਮੂਹਰੋਂ ਕਿਹੋ ਜਿਹਾ ਲੱਗਿਆ, ਠੰਡੀ ਸੀ ਰਹਿੰਦੀ ਹੈ, ਗੱਲਾਂ ਹੀ ਛੱਡ ਦੇ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਕਿਆ ਬਾਤ ਆ ਬਈ।
ਮੱਝਾਂ ਦਾ ਥਾਣ ਲੱਗਿਆ, ਮੱਝਾਂ ਵਰਗੇ ਦੁੱਧ ਹੁੰਦੀ ਹੈ ਇਹ। ਲੈ ਉਧਰੋਂ ਪੁੱਤ ਲੈ, ਇਹ ਕੈਮਰੇ ਤੋਂ ਜ਼ਿਆਦਾ ਆ, ਠੰਡੀ ਇੰਨੀ ਹੈ ਇਹ ਵੀ।
ਤੇ ਸ਼ਾਹ ਤੋਂ ਵੀ ਆਰਡਰ ਬਹੁਤ ਚੰਗਾ।
ਆਈਂ ਬਹਿ ਥੱਲੇ ਪੱਬ ਨਹੀਂ ਵੜਦੀ ਲੈ, ਨਾਲਾ ਨੂਲਾ ਲੈ ਲੈ ਮਾਰ ਕੇ ਦਿਖਾ ਡਾਕਟਰ, ਇਹ ਕਿਹੜਾ ਪੱਬ ਵਾਲਿਆਂ ਦੀ ਲੈ।
ਜਿਵੇਂ ਮਰਜੀ ਬਹਿ ਜਾ, ਕਹਿੰਦੀ ਕੁਛ ਨਹੀਂ। ਲੈ ਚੋਣ ਬੜਾ ਚੰਗਾ ਹਨਾ ਬਈ। ਲੈ ਚੋਣ ਦੇਖ ਬਈ, ਚਵਾਈ ਚਵਈ ਲਾ ਫੁੱਲ ਚੰਗੀ ਆ, ਜਿਵੇਂ ਮਰਜੀ ਧਾਰਾ।
ਦੁੱਧ ਬਾਈ ਇਹਨੇ 19 ਕਿਲੋ ਦੇ ਦੇਣਾ, 18-19 ਕਿਲੋ। ਐ ਮੋਕਣ ਮੱਕਣ ਵਾਲਾ ਕੰਮ ਹੀ ਨਹੀਂ ਡਾਕਟਰ।
ਚਵਾਈ ਬੜੀ ਚੰਗੀ ਆ ਨਾ, ਜਿਵੇਂ ਮਰਜੀ ਲਾ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨੀ। ਕਿਆ ਬਾਤ।
ਜਰਾ ਐ ਮੰਗਾਏ ਡਾਕਟਰ, ਇੰਨੀ ਗਰੰਟੀ ਹੈਗਾ ਦੀ ਲਾਂਭਾ ਨਹੀਂ ਆਉਂਦਾ। ਦੁੱਧ ਦੇ ਕੇ ਜਾ ਚਿੱਟਾ ਹੋਊ ਆਹ ਚਾਰੇ ਥਣਾਂ ਦਾ ਲੈ, ਮੈਂ ਹੀ ਇੱਕ ਤਰ੍ਹਾਂ ਦੀ ਲੈ।
ਦੁੱਧ ਦੇ ਚਿੱਟਾ ਜਮਾ ਬਈ, ਲੈ ਫੈਂਟ ਵਾਲਾ ਦੁੱਧ ਆ, ਕਿਆ ਬਾਤ। ਇੱਕ ਤਰ੍ਹਾਂ ਦੀ ਮੈਂ ਹੀ ਆ ਹਨਾ।
ਹਾਂ ਲੈ
ਕਿਆ ਬਾਤ।
ਲੈ ਥਾਣ ਦੇ ਡਾਕਟਰ ਕਿਹੋ ਜਿਹਾ ਲੱਗਿਆ ਬੱਚੀ ਦਾ।
ਥਣ ਮੁੱਠੀ ਵਾਲਾ ਬਈ, ਕੱਲਾ ਕੱਲਾ ਥਣ, ਕੱਦ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਢਾਂਚਾ ਢੂੰਚਾ ਕਮਾਲ ਦਾ ਬਾਈ।
ਦੁੱਧ 18-19 ਕਿਲੋ ਖੁੱਲਾ ਦੇ ਦੂ,
ਬਾਕੀ ਚਵਾਈ ਬਹੁਤ ਚੰਗੀ ਆ, ਵੱਡੀ ਵੱਡੀ ਗੱਲ ਚਵਾਈ ਦੀ ਹੁੰਦੀ ਆ ਬਈ, ਚੋਣ ਬਹੁਤ ਚੰਗੀ।
ਇੱਕ ਨੰਬਰ ਉਥਲੇ ਦਾ ਬੀੜੇ 'ਚ ਖੜਾ ਕੇ ਚੋਲੇ ਯਾਰ, ਪੈਰ ਹਲਿਆ ਜੇ ਦੇਣ ਦਾ ਰਵਾਂਗੇ ਬੈੜ।
ਵਿਹੜੇ ਦੇ ਚਾਹੇ ਕਹਿੰਦਾ ਬਾਈ ਕਹਿੰਦਾ ਵਿਚਾਲੇ ਖੜਾ ਲਾ ਤਾਂ ਵੀ ਕੋਈ ਚੱਕਰ ਕਹਿੰਦੀ ਕਰਮ ਵਾਲੀ ਕੋਈ ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਬਾਈ, ਪੰਡ ਵਾਲਾ ਇਹਨੂੰ।
ਲੈ ਲੇਵਾ ਦਿਖਾ ਦੇ ਡਾਕਟਰ ਕਿਹੋ ਜਿਹਾ ਲੱਗਿਆ ਬੈੜ ਨੂੰ ਲੈ। ਹਾਂ ਲੈ ਹਾਂ ਹੀ ਬਹਿ ਜਾ ਲੈ,
ਲੈ ਕਿਆ ਬਾਤ ਆ, ਠੰਡੀ ਠੁੰਡੀ ਬਹੁਤ ਆ, ਵਿਹੜੇ ਦੇ ਵਿਚਾਲੇ ਖੜਾ ਲਾ ਲੈ, ਮੌਜ ਨਾਲ ਖੜੀ ਆ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕੋਈ ਚੱਕਰ ਨਹੀਂ, ਬੱਚੇ ਦਾ ਵੀ ਨਹੀਂ ਕੋਈ ਖਾਸ ਕਰਦੇ ਆ।
ਨਾ ਨਾ ਪਰਵਾਹ ਹੀ ਨਹੀਂ ਡਾਕਟਰ। ਲੈ
ਕਿਆ ਬਾਤ ਆ ਬਾਈ।
ਲੈ
ਓਕੇ ਬਾਈ, ਮੁੱਲ ਕੀ ਆ ਸਕਦੇ?
ਇਹਦਾ ਮੁੱਲ ਜਿੰਨਾ ਮਰਜ਼ੀ ਲਾ, 50,000 ਰੁਪਏ ਲਵਾਂਗੇ ਬਈ, ਜੈਸ ਤੇ ਹੀ ਆ।
ਠੀਕ ਆ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, 50,000 ਰੁਪਿਆ ਬਾਈ ਕਹਿੰਦਾ ਲੈ ਲਿਆਂਗੇ ਹਨਾ, ਵਿੱਚੋਂ ਮਾੜਾ ਮੋਟਾ ਮਾਨਦਾਨ ਫਿਰ ਵੀ ਚਲੋ ਜ਼ਰੂਰ ਹੋ ਜਾਊਗਾ। ਚੰਗੀ ਆ ਸੁਨੱਖੀ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਡਾਕਟਰ, ਇਹਨੂੰ ਤੀਜਾ ਦਿਨ ਮਗਰ ਬੱਚੀ ਇਹਦੇ
ਕਦੋਂ ਸੂਈ ਆ ਬਾਈ? ਤੀਜਾ ਦਿਨ, ਬੱਚਾ ਮਗਰ ਬੱਚੀ।
ਬੱਚੀ ਆ ਸੀ ਨਾਲ, ਉਹਨਾਂ ਨਾਲ ਹੀ ਬੱਚੀ ਦੇ।
ਲੈ ਬਾਈ ਬੱਚਾ ਬੱਚੀ, ਬੱਚੀ ਬਹੁਤ ਚੰਗੀ ਹੈ ਨਾ।
ਲੈ ਹਾਂ ਇਹ ਆਪਾਂ ਚਾਰੇ ਥਣ ਕਰਕੇ ਲਈਏ, ਥਣ ਨਿਕਲ ਗਈ ਤਿਲ ਬੈੜ, ਜਾਲੀ ਬੰਦ ਹੋ ਗਈ ਥਣ ਦੀ।
ਅੱਛਾ ਠੀਕ ਆ, ਮਗਰ ਠੀਕ ਆ।
ਆ ਮਗਰਲੇ ਦੀ ਬਹਿਣੀ ਆਈ ਦੀ। ਦੁੱਧ 17 ਕਿਲੋ ਹੋਣਾ ਤੀਜੇ ਦਿਨ, 24-25 ਕਿਲੋ ਦੁੱਧ ਪਲੂਣ ਦਿੱਤਾ ਵਾ, 24-25 ਕਿਲੋ ਦੁੱਧ ਦੇਣਾ।
ਚੱਲ ਆਉਂਦਾ ਕੋਈ ਥਣ ਚੁੱਕ ਨਹੀਂ ਬਾਈ?
ਨਾ ਬਈ ਜਾਲੀ ਜੀ ਬੰਦ ਹੋ ਗਈ, ਅਗਲੇ ਦੇ ਕਰਮਾਂ ਨੂੰ ਚੱਲ ਪਏ ਤਾਂ ਉਹ ਥਣ ਕੋਈ ਦੱਸ ਵੀ ਨਹੀਂ ਸਕਦਾ।
ਠੀਕ ਆ ਬਾਈ, ਉਹ ਬਰਾਬਰ ਆ, ਥਣ ਬਰਾਬਰ ਜੀ ਆ ਨਾ।
ਦੁੱਲਾ ਵੱਡੀ ਬੁੱਢੀ ਦਾ ਵਜਨ ਬਹੁਤ ਆ, ਥਣ ਤਾਂ ਬਈ ਇੰਚੀ ਦਾ ਵੀ ਨਹੀਂ ਫਰਕ, ਕੋਈ ਦੱਸ ਨਹੀਂ ਸਕਦਾ। ਲੈ ਵੀ ਥਣ ਦਾ ਧਾਰਾ ਮਾਰ ਕੇ ਦਿਖਾਣੇ, ਉਹ ਨਹੀਂ ਗੱਲ, ਥਣ ਦਾ ਨਹੀਂ ਕੋਈ ਦੱਸ ਸਕਦਾ ਵੀ ਥਣ ਦਾ ਫਰਕ ਆ।
ਸਹੀ ਗੱਲ। ਸਹੀ ਗੱਲ ਆ। ਲੈ ਥਣ ਤਾਂ ਬਈ ਉਹੋ ਜਿਹਾ ਹੀ ਆ, ਪਰ ਵਿੱਚੋਂ ਥੋੜੀ ਪ੍ਰੋਬਲਮ ਆ ਗਈ ਬਾਈ ਕਹਿੰਦਾ, ਤੇ ਤਿਲ ਆ ਗਈ, ਤਿਲ ਮੰਨ ਕੇ ਸੌਦਾ ਕਰ।
ਲੈ ਹਾਂ ਤਿਲ ਕਰਕੇ ਦੇਣੀ ਆ ਆਪਾਂ ਡਾਕਟਰ।
ਠੀਕ ਆ ਬਾਈ।
ਹੂੰ ਚਵਾਈ ਦੀ ਇੱਕ ਨੰਬਰ ਆ ਬਾਈ।
ਚਵਾਈ ਚੰਗੀ ਆ ਨਾ, ਚਵਾਈ ਦੀ ਇੱਕ ਨੰਬਰ ਆ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਚੋਣ ਕਰਮ ਵਾਲੀ ਤਾਂ ਬੜਾ ਚੰਗਾ। ਲੈ ਕਿਆ ਬਾਤ ਆ। ਬਾਕੀ ਤਿੰਨ ਥਣਾਂ ਦੀ ਚਵਾਈ ਤਾਂ ਓਕੇ ਆ ਹਨਾ।
ਲੈ ਲੈ ਡਾਕਟਰ ਤੀਜਾ ਥਣ
ਕਿਆ ਬਾਤ।
ਲੈ।
ਹੈ ਥਾਨ ਦਾ ਬੈਣੀ ਵਾਲੇ ਦਾ, ਇਹਦੇ ਚ ਐਂ ਹੀ ਆਉਂਦਾ ਰਿਹਾ, ਆਉਂਦਾ ਤਾਂ ਹੈਗਾ।
ਹੂੰ ਹੂੰ ਹੂੰ
ਇਹਦਾ ਤਕਲੀਫ ਜੀ ਮੰਨਦੀ ਹੈ ਥੋੜੀ ਜਿਹੀ ਤੋਂ ਜੇ ਨਾਪਦੇ ਆ।
ਠੀਕ। ਠੀਕ ਆ ਬਾਈ। ਕੱਦ ਫੁੱਲ ਆ, ਸਮੀ ਭਲੀ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਵੈੜ ਵੀ ਖੈਰ ਚੰਗੀ ਆ ਬਈ, ਕੱਲੀ ਤੈਲਾ। ਕਿੰਨਾ ਕੁ ਹੁਣ ਦੁੱਧ ਬਾਅਦ ਬੋਲੋ ਬੋਲੋ?
17 ਕਿਲੋ ਹੋਊ ਬਈ, 16 17 ਕਿਲੋ।
17 ਕਿਲੋ।
ਹਾਂ, ਵੱਡੀ ਵੱਡੀ ਪਤਾ 24 ਕਿਲੋ ਦੁੱਧ, 23 24 ਕਿਲੋ।
ਠੀਕ। ਫੇਸ ਦੇਖੋ ਬਰੀਕੀ।
ਭਾ ਵੀ ਜੋ ਮੁਫਤ ਵਾਲੇ ਡਾਕਟਰ ਇਹਦਾ ਕਿਹੜਾ ਭਾ।
ਠੀਕ ਆ, ਬਰੀਕੀ ਬਰੂਕੀ ਚ ਬਹੁਤ ਆ, ਫੇਸ ਬੜਾ ਚੰਗਾ, ਬਰੀਡ ਫੁੱਲ ਆ।
ਹਾਂ, ਬਰੀਡ ਵਾਲੀ ਐ ਨਹੀਂ ਗੱਲ,
ਤੋਰਾ ਤਾਰਾ ਦਿਖਾਉਂਦੇ, ਸਮੀ ਪਲੀ ਰਾਜੀ ਰੂਜੀ ਫੁੱਲ ਆ ਬਾਈ। ਤੇ ਤਿਲ ਵੀ ਬਾਈ ਕਹਿੰਦਾ ਦੁੱਧ ਚੰਗਾ ਪਾ ਦੂ, 16-17 ਲੀਟਰ ਤਾਂ ਬਾਈ ਕਹਿੰਦਾ ਬੋਲਾ ਹੁਣ ਹਾਜ਼ਰ ਹੈਗਾ।
ਚੋਗੇ ਲੈ ਡਾਕਟਰ, ਕੋਈ ਚੱਕਰ ਹੀ ਨਹੀਂ ਉਹਦਾ।
ਬਹੁਤ ਠੀਕ ਆ ਬਾਈ। ਤੇ ਮੁੱਲ?
ਇਹ 48,000 ਦੀ ਦੇ ਦਾਂਗੇ ਬਸ ਯਾਰ ਆਈ।
ਠੀਕ ਆ, 48,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ।
ਹਾਂ, ਲੇਵਾ ਬਹੁਤ ਜ਼ਿਆਦਾ ਬੈਠ ਨੂੰ, ਵਜਨ ਵੁਜਨ ਬਹੁਤ ਆ
ਸਹੀ ਗੱਲ। ਤੋਰਾ ਤਾਰਾ ਫੁੱਲ ਚੰਗਾ, ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਜਿਵੇਂ ਬਾਈ ਘਰੇ ਦੁੱਧ ਪੀਣਾ ਹਨਾ, ਥੋੜੇ ਰੁਪਈਏ ਲਾਉਣੇ ਆ ਮੈਂ ਕਹਿੰਦਾ।
ਬਈ। ਜੇ ਡੇਅਰੀ ਡੂਰੀ ਵਾਲੇ ਨੂੰ ਕਿਸੇ ਨੂੰ ਮਾੜੀ ਨਹੀਂ ਬੈਠ।
ਸਹੀ ਗੱਲ ਆ ਬਾਈ। ਅੱਗੇ ਵੀਰੇ 5 ਨੰਬਰ, 5 ਨੰਬਰ ਹਫਤੇ ਦੀ 17 ਕਿਲੋ ਦਾ ਬਾਈ ਨੇ ਰਿਕਾਰਡ ਦੱਸਿਆ।
ਇਹ ਲੈ ਜਾਓ ਬਈ, ਦਿਨ ਹਫਤਾ ਹਜੇ ਬੱਚੀ, 17 ਕਿਲੋ ਦੁੱਧ ਦਿੱਤਾ ਹੋਇਆ ਲੈ। ਹਾਂ, ਠੰਡੀ ਠੰਡੀ ਬਥੇਰੀ ਹੈ ਇਹ।
ਕੱਚੀ ਜ਼ਰੂਰ ਆ ਹਫਤੇ ਦੀ, ਢਿੱਲਾਂ ਢੁੱਲਾਂ ਬਹੁਤ ਪਈਆਂ, ਬਰੀਕੀ ਚ ਬਹੁਤ ਆ ਨਾ।
ਲੈ ਥਾਂ ਲੇਵਾ ਬਹੁਤ ਜ਼ਿਆਦਾ ਬੱਚੀ ਹੁੰਦਾ ਐ ਨਹੀਂ ਗੱਲ।
ਕਿਆ ਬਾਤ ਆ ਬਾਈ, ਲੈ ਢਿੱਲਾਂ ਢੁੱਲਾਂ ਬਹੁਤ ਪਈਆਂ। ਖੋਲ ਦੇ ਬਾਈ ਤੋਰ।
ਇਹ ਕੈਮਰੇ ਤੋਂ ਜ਼ਿਆਦਾ ਪੱਬ ਨਹੀਂ ਹਲਾਉਂਦੀ, ਭਾਵੇਂ ਉਹੀ ਬੈਠਾ ਰਹੇ ਬੰਦਾ।
ਕੱਦ ਚੰਗਾ, ਰੰਗ ਰੂਪ ਚੰਗਾ, ਕੱਲੀ ਕੱਚੀ ਕੱਚੀ ਆ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ।
ਲੈ ਵਾਲੂਆ ਬਹੁਤ ਆ।
ਫੇਸ ਬੜਾ ਚੰਗਾ ਕਰਮ ਵਾਲੀ ਆ, ਕਿਆ ਬਾਤ ਆ, ਫੇਸ ਬਿਊਟੀ ਬਹੁਤ ਚੰਗੀ ਆ।
ਹਾਂ ਬਈ, ਬਾਹਰ ਸਾਰ ਕੋਈ ਚੰਗੀ ਆ, ਕੱਚੀ ਕੱਚੀ ਆ ਗੱਲੀ।
ਹੂੰ ਕੀ ਮੁੱਲ ਆ ਬਾਈ ਇਹਦਾ?
ਇਹ 55 ਹੀ ਦੇਵਾਂਗੇ ਡਾਕਟਰ, ਕਰਦੇ ਆ ਵਿੱਚੋਂ ਬਈ।
ਮਾਨਤਾਨ ਹੋ ਜਾ। ਠੀਕ ਆ, 55,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਥਾਂ ਲਿਆ ਬਹੁਤ ਲਾਉਣਾ ਬੱਚੀ ਨੇ, ਐ ਨਹੀਂ ਗੱਲ। ਲੈ ਲੇਵਾ ਦੇਖੋ ਬਈ,
ਕੱਲੀ ਕੱਚੀ ਕੱਚੀ ਆ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰਨਾ। ਪ੍ਰਿੰਟ ਬੜਾ ਚੰਗਾ ਬਾਈ ਕਰਮ ਵਾਲੀ।
ਥਾਂ ਥੁਣ ਸਫਾਈ ਬਹੁਤ ਆ। ਲੈ ਬਾ ਮੁਫਤ ਵਾਲਾ ਭਾਈ ਅੱਜ ਦਾ।
ਸਹੀ ਗੱਲ। ਅੱਗੇ ਵੀਰੇ ਲਾਸਟ ਤੇ ਜਰਸੀ ਹੈ ਜੀ।
ਹਾਂ ਬਈ, ਥੋੜਾ ਜਿਹਾ ਸਾਈ ਵਾਲਾ ਦਾ ਕਰਾਉ ਆ।
ਠੀਕ, 6 ਨੰਬਰ ਤੇ
ਪਲੂਨ ਦਾ 17 ਕਿਲੋ ਦੁੱਧ ਦਿੱਤਾ, ਠੰਡੀ ਠੰਡੀ ਬਹੁਤ ਆ ਡਾਕਟਰ। ਲੈ ਲੈ ਲੇਵਾ ਦਿਖਾ ਦੇ ਡਾਕਟਰ।
17 ਲੀਟਰ ਦਾ ਰਿਕਾਰਡ ਆ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਢਿੱਲਾਂ ਦੇਖੋ ਸਾਰੀਆਂ ਬਾਲਟਾਂ, ਥਣ ਦੇਖੋ ਬਈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ।
ਹਾਂ, ਥਾਣ ਤੁਹਾਨੂੰ ਬਹੁਤ ਚੰਗਾ, ਢਿੱਲਾ ਹਫਤਾ ਪਿਆ ਜੀ ਡਾਕਟਰ। ਲੈ ਲੈ ਥਾਣ ਦੇਖ ਕੇ ਜਾ, ਮਾਰਕੀਟ ਬਹੁਤ ਆ ਬੈਠਦੀ, ਮੂਹਰੋਂ ਦਿਖਾਏ ਡਾਕਟਰ, ਐਂ ਬਹਿ ਲੈ ਪੱਬ ਨਹੀਂ ਲਾਉਂਦੀ।
ਸਹੀ ਗੱਲ ਆ। ਬਣੀ ਤਾਂ ਨਹੀਂ ਮੱਝ ਹੀ ਆ ਯਾਰ ਇਹ ਤਾਂ ਨਾ, ਮੱਝ ਵਾਲਾ ਦੁੱਧ ਦੇਣਾ, ਜਮਾਂ ਚਿੱਟਾ ਹੋਊ, ਖਾਣ ਖੂਣ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ।
ਹਾਂ ਹਾਂ, ਇੱਕ ਤਰ੍ਹਾਂ ਦੀ ਲੈ ਵੱਡੀ ਦਿਖਾ ਦੇ ਡਾਕਟਰ, ਫੁੱਲ ਕਰਦਾ, ਛੋਟੀ ਮੰਨ ਕੇ ਨਾ ਜੀ ਕੋਈ ਵਾਲਾ।
ਲੈ ਕੱਦ ਦਾ ਅੰਦਾਜ਼ਾ ਲਾ ਲਓ, ਕੱਦ ਬਹੁਤ ਆ ਬਈ, ਕਿਆ ਬਾਤ ਆ, ਫੁੱਲ ਕੱਦ ਆ, ਸਮੀ ਪਲੀ ਆ, ਥਣ ਥੁਣ ਬਹੁਤ ਚੰਗਾ।
ਹਾਂ, ਸੋਹਣੀ ਸੁਨੱਖੀ ਬਹੁਤ ਆ। ਲੈ ਮੂੰਹ ਮਾ ਦੇਖ।
ਫੇਸ ਦੇਖੋ, ਫੇਸ ਬੜਾ ਪਿਆਰਾ, ਜਰਸੀ ਆ ਬਈ ਪੰਜਾਬ ਵਾਲੀ।
ਫੁੱਲ ਕਰਦਾ, ਠੰਡੀ ਸੀ ਲੈਣੀ ਆ ਭਾਈ ਜਵਾਕ ਚੋਲੇ।
ਠੀਕ ਆ, ਠੰਡੀ ਸੀਲ ਫੁੱਲ ਆ ਬਈ, ਮੌਜ ਨਾਲ ਬਾਈ ਬਹਿ ਗਿਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੈ ਚੱਕਰ ਹੀ ਨਹੀਂ ਕੋਈ ਡਾਕਟਰ, ਇੱਧਰ ਦੀ ਬਹਿ ਜਾ, ਇੱਧਰ ਦੀ ਬਹਿ ਜਾ।
ਲੈ ਕਹਿੰਦੀ ਕੁਛ ਨਹੀਂ ਹੈ ਨਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ।
ਲੈ ਨੋ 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 ਨੋ, ਲੈ ਕੱਲੀ ਕੱਚੀ ਕੱਚੀ ਆ।
ਮੁੱਲ ਕੀ ਹੈ ਵੀਰੇ ਜਾਇਜ਼?
ਇਹ 57,000 ਦੀ ਦੇ ਦਾਂਗੇ ਡਾਕਟਰ ਅੱਜ।
ਠੀਕ, 57,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕੱਦ ਕੁੱਦ ਵਜਨ ਵੁਜਨ ਫੁੱਲ ਆ ਬੈਠ ਚ ਡਾਕਟਰ।
ਵਜਨ ਫੁੱਲ ਆ।
ਹਾਂ, ਕੱਚੀ ਕੱਚੀ ਆ।
ਸਹੀ ਗੱਲ ਆ।
ਲੈ ਠੰਡੀ ਠੁੰਡੀ ਦਾ ਅੰਤ ਹੀ ਕੋਈ ਨਹੀਂ, ਐਂ ਬਹਿ ਜੇ। ਲੈ ਬਾਨਾ ਬਹੁਤ ਆ ਵੱਛੀ ਨੇ।
ਸਨੱਖ ਪੁਣਾ ਵੀ ਬਹੁਤ ਹੈ ਯਾਰ।
ਬਹੁਤ ਸੋਹਣੀ ਸੁਨੱਖੀ ਆ ਡਾਕਟਰ।
ਅੱਗੇ ਲਾਸਟ ਬਾਈ 7 ਨੰਬਰ, ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ, 18-19 ਕਿਲੋ ਦੁੱਧ ਆ ਡਾਕਟਰ ਪਲੂਣ ਦਾ। ਹਫਤਾ ਲੈ ਜੂ, ਥਣ ਲੇਵਾ ਦੇਖ।
ਹਫਤਾ ਲੈ ਜੂ, ਥਣ ਬੜਾ ਕਮਾਲ ਦਾ ਲੱਗਾ ਹਨਾ।
ਬਹੁਤ ਜ਼ਿਆਦਾ ਥਣ
ਬਹੁਤ ਚੰਗਾ ਬਾਈ, ਕੱਚੀ ਕੱਚੀ ਆ।
ਆ ਦੇਖ ਲੈ ਮੂਹਰੋਂ ਲੇਵਾ ਕਿੱਥੋਂ ਸਟਾਰਟ ਆ।
ਤੇ ਲੇਵਾ ਬਾਈ ਮੈਂ ਕਹਿੰਦਾ ਕਿਆ ਬਾਤ ਆ, ਕੱਲੀ ਕੱਚੀ ਕੱਚੀ ਆ।
ਕੱਦ ਕੁੱਦ ਫੁੱਲ ਆ, ਇਹ ਗਰਲੈਂਡੋ ਚ ਪੈਂਦੀ ਆ।
ਗਰਲੈਂਡੋ ਚ।
ਹਾਂ, ਵੱਡੀ ਵੱਡੀ ਹੈਗੀ ਆ।
ਗਰਲੈਂਡੋ ਨਾਲ
ਦੁੱਧ 20 ਕਿਲੋ ਦੇ ਦੂ ਮੱਝਾਂ ਵਰਗਾ ਡਾਕਟਰ ਵਜਨ ਤੇ ਕੱਦ ਫੁੱਲ।
ਫੇਸ ਬੜਾ ਚੰਗਾ, ਰਾਜੀ ਫੁੱਲ ਆ, ਸਮੀ ਭਲੀ ਚੰਗੀ ਆ, ਕੱਦ ਬਹੁਤ ਆ ਬਈ, ਕੱਲੀ ਕੱਚੀ ਕੱਚੀ ਆ, ਹਫਤੇ ਦੀ
ਕੱਦ ਕੁੱਦ ਦਾ ਲੇਵਾ ਲੂਵਾ ਅੰਤ ਹੀ ਨਹੀਂ ਡਾਕਟਰ, ਵਜਨ ਫੁੱਲ ਆ ਬੈਲ ਚ, ਐ ਨਹੀਂ ਗੱਲ ਵੱਡੀਆਂ ਚ ਆ, ਛੋਟੀਆਂ ਚ ਨਹੀਂ।
ਸਹੀ ਗੱਲ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ।
ਹਾਂ।
ਤੋਰਾ ਤਾਰਾ ਦੇਖੋ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਇਹ ਅੱਜ 65 ਦੀ ਦੇ ਦਾਂਗੇ ਡਾਕਟਰ ਕੱਚੀ।
ਠੀਕ ਆ।
ਜੇ ਤਿਆਰ ਹੋਈ 75,000 ਦੀ ਆ।
65,000 ਦੀ ਬਾਈ ਕਹਿੰਦਾ ਅੱਜ ਦੀ ਘੜੀ ਕੱਚੀ ਕੱਚੀ ਦੇ ਦਿਆਂਗੇ, ਜਿੱਦੇ ਤਿਆਰ ਹੋ ਗਈ 75,000 ਦੀ ਬੈਠ ਨੇ ਵਿਕਣਾ ਬਾਈ।
ਵੱਡੀ ਬਹੁਤ ਆ ਡਾਕਟਰ, ਛੋਟੀ ਨਹੀਂ।
ਤਿਆਰੀ ਚੰਗੀ ਆ ਤੇ ਸਟਾਰਟਿੰਗ ਬੜੀ ਚੰਗੀ ਆ ਲੇਵੇ।
ਲੇਵਾ ਦੇਖ ਇੱਕ ਕੈਮਰੇ ਤੋਂ ਜਾ
ਕਿਆ ਨਗ ਸੀ ਭਰਾ ਕੋਲੇ 7 ਸੱਤੀ ਦਿਖਾਤੇ, ਕਿਸੇ ਵੀਰ ਦੇ ਸੱਤਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।